Punjab ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਰਵਨੀਤ ਸਿੰਘ ਬਿੱਟੂ ਨਾਲ ਮੁਲਾਕਾਤ ਕੀਤੀ। ਕੀ ਕੁਝ ਮੰਗਾਂ ਰੱਖੀਆਂ ਨੇ ਕੁਲਦੀਪ ਸਿੰਘ ਧਾਲੀਵਾਲ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਕੁਲਦੀਪ ਸਿੰਘ ਧਾਲੀਵਾਲ ਦੀ ਜ਼ੁਬਾਨੀ।
ਨੇ ਜਿਹੜੀਆਂ ਮੈਂ ਮੰਗਾਂ ਰੱਖੀਆਂ ਸੀਗੀਆਂ, ਉਹ ਮੰਗਾਂ ਜਿਹੜੀਆਂ ਮੰਨਣ ਦਾ ਮਤਲਬ ਜਿਹੜਾ ਉਹ ਮਤਲਬ ਐਲਾਨ ਵੀ ਕੀਤਾ, ਉਹ ਉਹਨਾਂ ਦੀ ਵੀਡੀਓ ਵੀ ਆ ਜੂਗੀ ਹੁਣੇ। ਪਰ ਮੇਰੀਆਂ ਮੰਗਾਂ ਸੀਗੀਆਂ ਕਿ ਇੱਕ ਤੇ ਜਿਹੜਾ ਸਾਡਾ ਅਜਨਾਲਾ ਖੇਤਰ ਹੈ, ਇਹ ਅਜਨਾਲਾ ਜਿਹੜਾ ਬਾਰਡਰ ਦੇ ਉੱਤੇ ਹੈ, ਪਛੜ ਗਿਆ। ਉਸ ਅ, ਅਜਨਾਲੇ ਹਲਕੇ ਦੇ ਵਿੱਚ ਕੋਈ ਇੰਡਸਟਰੀ ਯੂਨਿਟ ਨਹੀਂਗਾ ਔਰ ਸਾਡੇ ਸਿਰਫ ਇੱਕ ਉੱਥੇ ਗੰਨਾ ਮਿੱਲ ਹੈ। ਮੈਂ ਉਹਨਾਂ ਨੂੰ ਕਿਹਾ ਕਿ ਉੱਥੇ ਉਦਯੋਗ ਨਹੀਂ ਲੱਗਾ, ਉੱਥੇ ਕੋਈ ਕਾਲਜ ਵਗੈਰਾ ਐਜੂਕੇਸ਼ਨ ਸੰਸਥਾਵਾਂ ਨਹੀਂ ਬਣੀਆਂ ਔਰ ਲੋਕ ਜਿਹੜੇ ਪੜ੍ਹਾਈ ਦੇ ਪੱਖੋਂ ਉੱਥੇ ਕਮਜ਼ੋਰ ਹੋ ਗਏ। ਔਰ ਇੱਕ ਚਾਲੀ ਪੰਤਾਲੀ ਪਿੰਡ ਜਿਹੜੇ ਰਾਜ ਸਿੱਖ ਬਰਾਦਰੀ ਦੇ ਆ, ਉਹ ਬੱਲੜਵਾਲ ਏਰੀਆ ਵੱਜਦਾ, ਤੇ ਉਹਨਾਂ ਨੂੰ ਮੈਂ ਕਿਹਾ ਕਿ ਉੱਥੋਂ ਦੇ ਬੱਚੇ ਬੜੇ ਮਿਹਨਤੀ ਆ, ਕੰਮ ਕਰਨ ਵਾਲੇ ਆ, ਤੇ ਆਪਾਂ ਉਹਨਾਂ ਨੂੰ ਰੇਲਵੇ ਲਿੰਕ ਨਾਲ ਜੋੜ ਕੇ, ਸਾਰੇ ਦੇਸ਼ ਨਾਲ ਜੋੜ ਕੇ ਉਹਨਾਂ ਨੂੰ ਇੱਕ ਵੱਡੇ ਮੌਕੇ ਦਈਏ ਕਿ ਉਹ ਆਪਣੇ ਆਪ ਦਾ ਤੇ ਆਪਣੇ ਦੇਸ਼ ਦੀ ਕੁਛ ਮਤਲਬ ਜਿਹੜਾ ਕਰ ਸਕਣ। ਸੋ ਇਹ ਗੱਲ ਹੀ ਮੰਨੇ, ਇਹਦੇ ਲਈ ਉਹ ਸ਼ੁਰੂ ਕਰਨਗੇ। ਤੇ ਦੂਸਰਾ ਮਤਲਬ ਜਿਹੜਾ ਇੱਕ ਸਾਡੇ ਡੇਰਾ ਬਾਬਾ ਨਾਨਕ ਅੰਮ੍ਰਿਤਸਰ ਤੋਂ ਰੇਲ ਚੱਲਦੀ ਚੱਲਦੀ ਆ, ਜਿਹੜੀ ਅੱਗੇ ਕਰਤਾਰਪੁਰ ਨਾਲ ਜੋੜਦੇ ਆ, ਉਹ ਰੇਲਵੇ ਟਰੈਕ ਜਿਹੜਾ ਉਹਦੇ ਤੇ ਸਾਡਾ ਇੱਕ ਮਤਲਬ ਬਾਬਾ ਬੁੱਢਾ ਸਾਹਿਬ ਜੀ ਦਾ ਸ਼ਹਿਰ ਰਮਦਾਸ ਹੈ, ਉਹਦੇ ਤੇ ਸਟੇਸ਼ਨ ਹੈ, ਉਹ ਬਹੁਤ ਪੁਰਾਣਾ ਹੋ ਗਿਆ ਤੇ ਟੁੱਟ ਗਿਆ, ਉਹ ਖਰਾਬ ਹੋ ਗਿਆ। ਉਹਦੀ ਬਿਲਡਿੰਗ ਮੈਂ ਉਹਨਾਂ ਨੂੰ ਕਿਹਾ ਕਿ ਦੁਬਾਰਾ ਨਵੇਂ ਸਿਰੇ ਤੋਂ ਬਣਾਈ ਜਾਵੇ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਤੇ ਬਣਾਈ ਜਾਵੇ। ਤੇ ਉਹ ਇਹ ਗੱਲ ਮੰਨ ਗਏ ਔਰ ਉਹਨਾਂ ਨੇ ਕਿਹਾ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਵਧੀਆ ਰੇਲਵੇ ਸਟੇਸ਼ਨ ਉੱਥੇ ਜਿਹੜਾ ਉਹ ਬਣਾ ਦਾਂਗੇ। ਸੋ ਦੋਵੇਂ ਮੰਗਾਂ ਤੇ ਆਏ, ਦੋਵੇਂ ਮੰਨ।
लेकिन सर, राहुल गांधी के बयान को आप किस तरीके से देखते हैं?
अजय देख लेने दो, मेरे को पढ़ने दो, अभी तो मैं मीटिंग से बाहर आया हूँ, पढ़ने दो, उनका स्टेटमेंट भी अभी आई है।